ਕਦੇ ਵੀ ਸਾਰੇ ਖੇਤ 'ਚ ਇੱਕ ਬੀਜ ਨਾ ਬੀਜੋ। ਆਪਣੀ ਜ਼ਮੀਨ ਨੂੰ ਦੋ ਤੋਂ ਤਿੰਨ ਹਿੱਸਿਆਂ 'ਚ ਵੰਡੋ ਤੇ ਦੋ ਤੋਂ ਤਿੰਨ ਕਿਸਮਾਂ ਜਿਹੜੀਆਂ ਹੈਗੀਆਂ ਕਣਕ ਦੀਆਂ ਬੀਜੋ, ਤਾਂ ਹੀ ਫਾਇਦਾ ਹੋਏਗਾ। ਕਈ ਵਾਰੀ ਕੋਈ ਇੱਕ ਕਿਸਮ ਨੁਕਸਾਨ ਕਰ ਜਾਂਦੀ ਹੈ ਤਾਂ ਦੂਸਰੀ ਕਿਸਮ ਆਪਣਾ ਉੱਥੇ ਜਿਹੜਾ ਹੈਗਾ ਭਾਰ ਭਰਪਾਈ ਕਰ ਜਾਂਦੀ ਹੈ। ਐਕਚੁਅਲੀ ਹੋਇਆ ਨਾ, ਮੇਰੇ ਨਾਲ ਹੀ ਹੋਇਆ। ਮੈਂ ਤੁਹਾਨੂੰ ਦੱਸਿਆ ਨਾ ਕਿ ਇੱਕ ਝੋਨਾ ਸੱਠ ਮਣ ਵੀ ਨਿਕਲਿਆ, ਪੈਂਹਠ ਮਣ ਵੀ ਨਿਕਲਿਆ, ਬਿਆਸੀ ਮਣ ਵੀ ਨਿਕਲਿਆ ਤੇ ਪਝੱਤਰ ਮਣ ਵੀ ਨਿਕਲਿਆ। ਮੇਰਾ ਖੇਤ ਹੀ ਹੈ, ਕਿਸਾਨ ਤਾਂ ਮੈਂ ਹੀ ਹਾਂ। ਲੇਕਿਨ ਹੁਣ ਇਹ ਤੁਸੀਂ ਕੀ ਕਹੋਗੇ, ਜਿਹੜਾ ਬਿਆਸੀ ਨਿਕਲ ਗਿਆ ਉਹ 'ਚ ਮੈਂ ਬਹੁਤਾ ਸਿਆਣਾ ਹੋ ਗਿਆ, ਜਿਹੜਾ ਸੱਠ ਵਾਲਾ ਸੀ ਉਹ ਮੈਂ ਕਮਲ ਮਾਰ ਲਿਆ। ਨਹੀਂ, ਇੱਕੋ ਹੀ ਚੀਜ਼ ਹੈ। ਲੇਕਿਨ ਗੱਲ ਇਹ ਕਿ ਇੱਕ variety ਦਾ ਟਾਈਮ ਸੀ, ਇੱਕ ਦਾ ਟਾਈਮ ਨਹੀਂ ਸੀਗਾ। ਇੱਕ ਦਾ ਸਮਾਂ ਸੀਗਾ, ਇੱਕ ਦਾ ਸਮਾਂ ਨਹੀਂ ਸੀਗਾ। ਇੱਕ ਗਲਤ ਸਮੇਂ ਦੇ ਵਿੱਚ ਗਈ, ਇੱਕ ਸਹੀ ਸਮੇਂ ਤੇ ਲੱਗ ਗਈ। ਇਸ ਕਰਕੇ ਜਦੋਂ ਅਸੀਂ ਖੇਤ ਦੀ ਵੰਡ ਕਰਦੇ ਹਾਂ ਦੋ ਤੋਂ ਤਿੰਨ ਕਿਸਮਾਂ ਦੇ ਵਿੱਚ, ਤਾਂ ਉਸ ਸਮੇਂ ਸਾਡੀ ਔਸਤ ਡਿੱਗਦੇ ਡਿੱਗਦੇ ਵੀ ਉਹ ਸਹੀ ਹੋ ਜਾਂਦੀ ਹੈ। ਤਾਂ ਇਸ ਕਰਕੇ ਇਸ ਕਰਕੇ ਆਪਣਾ ਜਿਹੜਾ ਏਰੀਆ ਉਹ ਦੋ ਤੋਂ ਤਿੰਨ ਕਿਸਮਾਂ ਨੂੰ ਵੰਡ ਕੇ ਦੇਵੋ।